ਇਹ ਕਿਆ ਹੋ ਰਹਾ ਹੈ ਭਾਈ ਬੀਜੀਟੀ ਮੇ? ਪਹਿਲਾਂ australia ਦੇ ਗਾਲਾਂ ਪੈ ਰਹੀਆਂ ਸੀ, ਹੁਣ ਇੱਕ ਮੈਚ ਤੋਂ ਬਾਅਦ india ਵਾਲਿਆਂ ਦੇ ਗਾਲਾਂ ਪੈ ਰਹੀਆਂ ਨੇ।
ਬਾਈ ਜ਼ਿੰਦਗੀ ਬਹੁਤ ਗੋਲ ਆ, ਜਿਵੇਂ ਕਹਿੰਦੇ ਨਹੀਂ ਹੁੰਦੇ। ਪਹਿਲਾ ਮੈਚ ਹੋਇਆ ਸਾਰੇ australia ਦੁਆਲੇ, ਹੁਣ ਦੂਜਾ ਮੈਚ ਹੋਇਆ india ਵਾਲੇ ਪਿੱਛੇ ਪੈ ਗਏ, ਹੁਣ ਤੀਜਾ ਮੈਚ ਦੇਖੋ ਹੁਣ ਕਿਹਦੇ ਪਿੱਛੇ ਭੱਜਦੇ ਨੇ।
ਬ్రో ਸੀਰੀਜ਼ ਬਣ ਗਈ ਆ ਪੂਰੀ। ਮੈਂ ਤੈਨੂੰ ਕਿਹਾ ਸੀ ਨਾ ਵੀ ਇਹ ਮੈਚ ਨਹੀਂ ਜਿੱਤਦੇ ਹੈਗੇ, ਪਰ ਆਹ ਮੈਚ, ਆਹ ਵੀਡੀਓ ਦੀ ਸਟਾਰਟਿੰਗ 'ਚ ਹੀ ਕਹਿੰਦਾ ਇਹ ਮੈਚ india ਦਾ ਵਾ, ਆਪਣਾ ਗਾਬਾ india ਦਾ ਹੀ ਆ।
ਪੂਰੀ ਵੀਰੇ ਸਵਾਦ ਆਇਆ ਪਿਆ ਪੂਰਾ। ਨਹੀਂ ਇਹ ਪਿਛਲੀ ਵਾਰ ਤੂੰ ਕਿਹਾ ਸੀ australia, ਕਿ ਤੂੰ india ਕਹਿ ਰਹੇ ਹੋ। ਵੈਲ ਡਨ, ਮੈਂ india ਦਾ ਹੋਵੇ ਵਧੀਆ ਆ।
ਬ్రో ਆਪਾਂ ਤਿੰਨ ਇੱਕ ਨਾਲ ਸੀਰੀਜ਼ ਜਿੱਤਣੀ ਆ। ਆ ਦੂਜਾ ਮੈਚ ਜਿੱਤਣ ਵਾਲੇ ਆ ਆਪਾਂ ਗਾਬਾ ਦੇ ਵਿੱਚ। ਗਾਬਾ ਦਾ ਘਮੰਡ ਦੋ ਹਜ਼ਾਰ ਇੱਕੀ ਚ ਤੋੜਿਆ ਸੀਗਾ। ਗਾਬਾ ਦਾ ਘਮੰਡ ਤਾਂ ਬ్రో ਵੈਸਟ ਇੰਡੀਜ਼ ਵੀ ਤੋੜ ਗਈ ਇਹਨਾਂ ਦਾ, ਵੈਸਟ ਇੰਡੀਜ਼ ਵੀ ਹਰਾ ਕੇ ਚਲੇ ਗਈ ਆ ਇਹਨਾਂ ਨੂੰ ਆ ਪਿਛਲੇ ਸਾਲ।
ਪਰ ਜਿਹੜੇ ਇਸ ਤਰੀਕੇ ਨਾਲ ਰਿਸ਼ਭ ਪੰਤ ਨੇ ਤੋੜਿਆ ਸੀ ਬ్రో, ਲੈਜੈਂਡ ਮਤਲਬ
ਬਸ ਬ్రో ਐਤਕੀ ਦੇਖੀ ਸਭ ਚੱਲਦੇ, ਐਤਕੀ ਇੰਡੀਅਨ ਪਲੇਅਰ ਚੱਲਣਗੇ, ਬੈਟਸਮੈਨ ਚੱਲਣਗੇ। ਵੈਸੇ ਇਹਨਾਂ ਨੂੰ ਚੱਲਣਾ ਵੀ ਚਾਹੀਦਾ। ਕਿਉਂਕਿ ਪ੍ਰੋਬਲਮ ਲੋਕੀ ਗੱਲ ਕਰ ਰਹੇ ਨੇ ਨਾ, ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਮੈਨੂੰ ਲੱਗਦਾ ਕਿ ਸਾਰੀ ਪ੍ਰੋਬਲਮ ਇਹਨਾਂ ਦੀ ਫਸਟ ਇਨਿੰਗ ਦੀ ਬੈਟਿੰਗ ਦੇ ਵਿੱਚ ਆ, ਹਨਾ?
ਬੈਟਿੰਗ ਦੇ ਵਿੱਚ ਹੈ ਪ੍ਰੋਬਲਮ ਹੀ, ਬੈਟਿੰਗ ਹੀ ਪ੍ਰੋਬਲਮ ਇਹਨਾਂ ਦੀ ਯਾਰ।
ਹਾਂ, ਕਿਉਂਕਿ ਬੋਲਿੰਗ ਦੇ ਵਿੱਚ ਤਾਂ ਯਾਰ ਬ్రో ਅਗਲੇ ਟਰਾਈ ਕਰ ਰਹੇ ਨੇ, ਸਿਰਾਜ ਬ్రో ਆਪਦਾ ਜ਼ੋਰ ਲਾਉਣ ਲੱਗਿਆ ਹੋਇਆ ਵਾ ਪੂਰਾ।
ਬੋਲਰ ਬੰਦੇ ਲੜੀ ਜਾਂਦੇ ਨੇ ਉਹਨਾਂ ਦੇ ਬੈਟਰਾਂ ਨਾਲ ਤੇ ਇਹ ਪਤੰਦਰ ਪਤਾ ਨਹੀਂ ਕੀ ਕਰ ਰਹੇ ਨੇ, ਐਫਰਟ ਹੀ ਨਹੀਂ ਪਾ ਰਹੇ ਯਾਰ। ਮਤਲਬ ਠੀਕ ਹੈ, ਮਤਲਬ ਕੰਫਰਟੇਬਲ ਹਜੇ ਤੱਕ ਲੱਗਿਆ, ਜਿਵੇਂ ਪਿਛਲਾ ਮੈਚ ਹੋਇਆ ਆਪਣਾ ਪਿੰਕ ਬਾਲ ਦਾ, shubhmangill ਕੰਫਰਟੇਬਲ ਲੱਗਿਆ ਦੋਨੇ ਪਾਰੀਆਂ 'ਚ ਵੀ ਉਹਦੇ ਪੈਰ ਚੱਲ ਰਹੇ ਨੇ, ਉਹ ਡਰਾਈਵ ਕਰ ਰਿਹਾ, ਉਹਦੇ ਹੱਥ ਮਤਲਬ ਕਿ ਕਿਹਨੂੰ ਕਹਿੰਦੇ ਆ ਵੀ ਯੂਜ਼ ਕਰ ਰਿਹਾ ਉਹਦੇ ਪੂਰੀ ਬਾਡੀ ਨੂੰ, ਹਨਾ।
ਹਾਂ, shubhmangill ਬਹੁਤ ਕੰਫਰਟੇਬਲ ਸੀਗਾ। ਹਾਂ,
ਤੇ ਬਾਕੀ ਤਾਂ ਨਹੀਂ ਤਾਂ ਜਿਵੇਂ rohitsharma ਤੇ ਵਿਰਾਟ ਕੋਹਲੀ ਲਾ ਲਾ ਤੂੰ ਵੀ, ਉਹ ਮਤਲਬ ਕਿ
rohitsharma ਤੇ ਵਿਰਾਟ ਕੋਹਲੀ ਬ్రో ਘਰ ਦੇ ਬਜ਼ੁਰਗ ਹਨਾ, ਉਹਨਾਂ ਨੂੰ ਚੱਲਣਾ ਚਾਹੀਦਾ।
ਉਹ ਜਿਹੜਾ ਆਉਂਦਾ ਨਹੀਂ ਹੁੰਦਾ ਇੱਕ ਕਾਰਟੂਨ ਜਿਹਾ ਬਣਿਆ ਥੱਲੇ ਢੱਕਦਾ ਐ ਦਿਮਾਗ ਆਉਂਦਾ ਹੁੰਦਾ, ਉਹ ਹੋਇਆ ਉਹਨਾਂ ਨਾਲ
ਇਹ ਇਹ australia ਵਾਲਿਆਂ ਨੇ ਚਲਾਇਆ ਹੋਇਆ ਵਾ, ਜਦੋਂ ਡੱਕ ਨਹੀਂ ਹੋ ਜਾਂਦੀ ਹੁੰਦੀ, ਡੱਕ ਤੋਂ ਬਾਅਦ ਡੱਕ ਤੁਰੀ ਜਾਂਦੀ ਹੁੰਦੀ ਐ ਇਹ ਕਰਕੇ ਹਨਾ।
ਉਹ ਹੋਇਆ ਵੀ ਉਹਨਾਂ ਨਾਲ। ਹਾਂ ਉਹ ਐਂ ਕਰਦੀ ਹੁੰਦੀ ਆ। ਇਹ ਇਹ ਮਤਲਬ ਪਤਾ ਨਹੀਂ ਕਿਹੜੀ ਨੀਂਦ 'ਚ ਤੁਰੇ ਫਿਰਦੇ ਨੇ ਪਤੰਦਰ।
ਇਹ ਬ్రో ਇਹਨਾਂ ਨੂੰ ਚੱਲਣਾ ਚਾਹੀਦਾ ਵਾ ਤੇ ਮੈਨੂੰ ਲੱਗਦਾ ਓਪਨ ਕਰਨਾ ਕਰੂਗਾ ਆਪਣਾ rohitsharma ਐਤਕੀ।
ਕਰੇ ਕਰਨਾ ਜੇ ਚੌਥੇ ਚੱਲਦਾ ਭਰਾ ਉੱਥੇ ਚੱਲੇ, ਪਰ ਕੁਛ ਨਾ ਕੁਛ ਤਾਂ ਕਰੇ ਇਹ।
ਹਾਂ, ਕਿਉਂਕਿ ਓਪਨ ਕਰੂਗਾ ਯਾਰ, ਐਟਲੀਸਟ ਕੀ ਪਤਾ ਮਿਡਲ 'ਚ ਜਾ ਕੇ ਰਾਹੁਲ ਖੜੀ ਜਾਵੇ ਹਨਾ।
ਰਾਹੁਲ ਖੜੀ ਜਾਵੇ ਯਾਰ।
ਰਾਹੁਲ ਦੀ ਪਰਫਾਰਮੈਂਸ ਆ ਰਹੀ ਆ ਤਾਂ ਮੈਂ ਉਹਨੂੰ ਮਿਡਲ ਦੇ ਵਿੱਚ ਲਿਆ ਕੇ ਮੈਨੂੰ ਕੋਈ ਡਾਊਟ ਨਹੀਂ ਹੋਊਗਾ।
ਉਹ ਬੈਟ ਉਹਦੀ ਮਤਲਬ ਜਿਵੇਂ ਕਹਿੰਦੇ ਵੀ ਉਹ ਬੈਟ ਮਿਡਲ ਕਰ ਪਾ ਰਿਹਾ, ਸੋ ਵਧੀਆ।
ਹਾਂ
ਜੇ ਜੇ ਮਿਡਲ ਚ ਆ ਕੇ ਵੀ ਥੱਲੇ ਚੱਲਦਾ ਬੈਟ ਵਧੀਆ, ਠੀਕ ਹੈ ਯਾਰ। ਮਤਲਬ ਥੋੜ੍ਹਾ ਜਿਹਾ ਇਹਨਾਂ ਦਾ ਬੈਟਿੰਗ ਆਰਡਰ ਸ਼ਾਰਟ ਹੋ ਜਾਊਗਾ।
ਹਾਂ, ਇਹ ਤਾਂ ਯਾਰ ਬ్రో ਬੜੇ ਵਲਨਰੇਬਲ ਹੋ ਗਏ ਸੀਗੇ ਵੀ ਓਕੇ ਵੀ ਓਕੇ ਉਹਦਾ ਰਾਹੁਲ ਦਾ ਸਕੋਰ ਆ ਗਿਆ, india ਵਾਲੇ ਸਾਨੂੰ ਗਾਲਾਂ ਕੱਢਣਗੇ, ਰੋਹਿਤ ਨੂੰ ਅਸੀਂ ਪਹਿਲੀ ਸਪੌਟ ਤੇ ਕਿੱਦਾਂ ਪਾ ਦਈਏ।
ਹੁਣ ਤਾਂ ਬਾਹਲਾ ਘਸਮਾਨ ਪਏ ਬੈਠੇ ਆ। ਹਾਂ
ਪਰ ਇਦਾਂ ਨਹੀਂ ਹੁੰਦਾ ਯਾਰ, ਉਹਨੂੰ ਥੱਲੇ ਨਹੀਂ ਖਿਡਾਉਣਾ ਚਾਹੀਦਾ ਸੀਗਾ। ਮੈਂ ਬਾਰ-ਬਾਰ ਇਹੀ ਗੱਲ ਕਰਦਾ ਵਾਂ। ਉੱਥੇ ਆਪਾਂ ਮੈਚ ਮੈਨੂੰ ਲੱਗਦਾ ਪਿੰਕ ਬਾਲ ਦਾ ਆਪਾਂ ਕਿਤੇ ਨਾ ਕਿਤੇ ਉੱਥੇ ਵੀ ਹਾਰੇ ਹਾਂ।
ਇੱਕ ਇੱਕ ਹੋਰ ਗੱਲ ਸੁਣੀ ਸੀ, ਜਿਵੇਂ ਹਾਰੇ ਦੀ ਗੱਲ ਮੈਨੂੰ ਯਾਦ ਆਈ।
ਤੇ
ਮੈਂ ਨਾ ਇੱਕ ਸੁਣਦਾ ਪਿਆ ਸੀ ਵੀ ਉਹਦੇ ਪਤਾ ਨਹੀਂ ਗੌਰਵ ਕਪੂਰ ਖਣੀ ਕੌਣ ਸੀਗਾ ਯਾਰ, ਕਹਿੰਦਾ ਨਾ ਵੀ ਇਹ ਜਿਹੜੇ ਅੱਖਾਂ ਦੀ ਰਿਫਲੈਕਸ਼ਨ ਹੁੰਦੀ ਆ ਨਾ ਜਿਹੜੀ ਪਿੰਕ ਬਾਲ ਦੀ ਤੇ ਜਿਹੜੀ ਹੁਣ ਨਾਰਮਲ ਰੈੱਡ ਬਾਲ ਨਾਲ ਖੇਡਦੇ ਆ, ਇਹ ਦਿਮਾਗ 'ਚ ਆਪਣਾ ਜਿਵੇਂ ਹੁੰਦਾ ਵੀ ਇੱਕ ਸੈਂਸ ਜਾਂ ਸੈਂਸ ਕਰ ਲੈਂਦੇ ਵੀ ਠੀਕ ਆ ਆਪਣਾ, ਕਿਉਂਕਿ ਹੁਣ ਬਾਲ ਪੈਂਦੀ ਆ ਤਾਂ ਆਪਣਾ ਦਿਮਾਗ ਤੇ ਹੱਥ ਸੇਮ ਟਾਈਮ 'ਚ ਉਹ ਕਨੈਕਸ਼ਨ ਬਣਦਾ।
ਹਾਂ ਹਾਂ ਹਾਂ
ਪਿੰਕ ਬਾਲ ਨਾਲ ਖੇਡੇ ਬਹੁਤ ਘੱਟ ਨੇ, ਤਾਂ ਇਹਨਾਂ ਦੇ ਜਿਵੇਂ ਕਹਿੰਦੇ ਨਾ ਵੀ ਉਹ ਉਹ ਟਾਈਮ ਨਹੀਂ ਹੋ ਰਿਹਾ ਇਹਨਾਂ ਤੋਂ ਇਹਨਾਂ ਤੋਂ ਹਾਂ
ਨਿਕਲ ਹੱਥ ਚੋਂ ਕਹਿੰਦਾ ਨਿਕਲਦੀ ਨਾ ਬਾਲ, ਉਦੋਂ ਨਹੀਂ ਸਮਝ ਲੱਗਦੀ ਹੈਗੀ।
ਹਾਂ ਇਹਨਾਂ ਨੂੰ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਉਹ ਕਿਉਂਕਿ ਕਨੈਕਸ਼ਨ ਨਹੀਂ ਬਣ ਰਿਹਾ ਦਿਮਾਗ ਦਾ ਤੇ ਬੱਲੇ ਦਾ।
ਹਾਂ, ਫਿਰ ਬ్రో ਉਹ ਅੱਠ ਮੈਚ ਜਿੱਤੇ ਨੇ, ਕਿਸੇ ਕਾਰਨ ਹੀ ਜਿੱਤੇ ਨੇ ਨਾ, ਅੱਠ ਮੈਚ ਖੇਡੇ ਨੇ ਉਹ, ਤਾਂ ਹੀ ਪਿੰਕ ਬਾਲ ਦੇ ਰਾਜੇ ਨੇ।
ਤੇ ਇਹ ਘਰੇ ਖੇਡਣਾ ਚਾਹੀਦੇ ਨੇ, ਜੇ ਬਾਹਰ ਹੁਣ ਮੈਂ ਇੱਕ ਹੋਰ ਗੱਲ ਸੁਣੀ ਸੀ, ਕਹਿੰਦੇ ਵੀ ਇਹ ਆਪਣਾ ਜਦੋਂ ਸੀਰੀਜ਼ ਹੁੰਦੀ ਆ ਨਾ, ਵੀ ਜਦੋਂ ਡਿਸਾਈਡ ਕਰਦੇ ਨੇ, ਤਾਂ ਤੁਹਾਡੀ ਮਰਜ਼ੀ ਆ ਪਿੰਕ ਬਾਲ ਤੁਸੀਂ ਖੇਡਣਾ ਕਿ ਨਹੀਂ ਖੇਡਣਾ।
ਹਾਂ,
ਤੁਸੀਂ ਮਾਮਾ ਚੂਜ਼ ਕਾਹਤੋਂ ਕਰਦੇ ਹੋ? ਤੁਸੀਂ ਪਤਾ ਹਾਰਨੀ, ਤੁਸੀਂ ਉਦੋਂ ਕਹਿੰਦੇ ਹੁੰਦੇ ਅਸੀਂ ਰੈੱਡ ਹੀ ਖੇਡਦੇ ਆ।
ਨਹੀਂ, ਪਿੰਕ ਬਾਲ ਦੇ ਨਾਲ ਬ్రో ਇਹਨਾਂ ਨੂੰ ਪੈਸੇ ਵੀ ਬਣਦੇ ਨੇ ਹਨਾ, ਪੈਸੇ ਸਾਰੀ ਸਾਰੀ ਗੇਮ ਹੀ ਪੈਸੇ ਦੀ ਆ।
ਰੌਲਾ ਤਾਂ ਪੈਸੇ ਦਾ ਯਾਰ, ਬੀ ਸੀ ਸੀ ਆਈ ਨੂੰ ਤਾਂ ਪੈਸਾ ਚਾਹੀਦਾ ਆ।
ਹੁਣ ਆਈ ਸੀ ਸੀ ਵੀ ਬੀ ਸੀ ਸੀ ਆਈ ਦੀ ਵੀ ਆ, ਆਈ ਸੀ ਸੀ ਜੈ ਸ਼ਾਹ ਪ੍ਰਧਾਨ ਜੀ।
ਹੂੰ
ਤੇ ਯਾਰ ਬ్రో ਹੁਣ ਤੂੰ ਦੇਖ ਇਹਨਾਂ ਦੀ ਹਨਾ, ਪਹਿਲੀ ਇਨਿੰਗ ਦੇ ਵਿੱਚ ਮੈਂ ਸੁਣ ਰਿਹਾ ਸੀਗਾ ਹਰਸ਼ਾ ਬੋਗਲੇ ਨੂੰ, ਹਰਸ਼ਾ ਬੋਗਲੇ ਕਹਿੰਦਾ ਵੀ ਇਹ ਪੰਜਾਹ ਪੰਜਾਹ ਓਵਰ ਵੀ ਨਹੀਂ ਕ੍ਰਾਸ ਕਰ ਪਾ ਰਹੇ ਹੈਗੇ ਨੇ ਆਪਣੀਆਂ ਸੱਤ ਇਨਿੰਗਾਂ ਦੇ ਵਿੱਚ। ਇਹਨਾਂ ਨੇ ਸਿਰਫ ਇੱਕ ਵਾਰੀ ਪੰਜਾਹ ਓਵਰ ਖੇਡੇ ਨੇ, ਉਸ ਤੋਂ ਬਾਅਦ ਤਾਂ ਕੋਈ ਵੀ ਨਹੀਂ ਖੇਡਿਆ ਹੈਗਾ ਉਸ ਤੋਂ ਪਹਿਲਾਂ ਜਾਂ ਰਾਉਂਡ।
ਯਾਰ ਡੇਢ ਸੌ, ਇੱਕ ਸੌ ਸੱਤਰ, ਇੱਕ ਸੌ ਚਾਲੀ, ਮਤਲਬ ਕਿ ਉਹ ਵੀ ਮੈਂ ਕਹਿੰਦਾ ਇੱਕ ਸੌ ਚਾਲੀ ਤੇ ਪਹਿਲਾਂ ਆਊਟ ਹੋਣਾ ਸੀ, ਨਿਤਿਸ਼ ਰੈਡੀ ਵਿਚਾਰਾ ਨਾਂ ਥੱਲੇ ਆ ਕੇ ਥੋੜ੍ਹੇ ਉਹ ਇੱਕ ਸੌ ਅੱਸੀ ਤੇ ਲੈ ਗਿਆ ਉਹਨੂੰ ਖਿੱਚ ਦੂਗੇ।
ਹੂੰ ਹੂੰ
ਉਹਦੀ ਗੱਲ ਕਰਨੀ ਬਣਦੀ ਆ ਬਾਈ, ਆਹ ਸੀਰੀਜ਼ 'ਚ ਨਿਤਿਸ਼ ਰੈਡੀ ਦੀ ਗੱਲ ਬਣਦੀ ਆ।
ਯਾਰ ਇਹ ਤਾਂ ਚੱਲ ਹਾਂ ਆਪਾਂ ਆਪਾਂ ਚਲੋ ਇਹਨਾਂ ਦੀ ਉਹਦੀ ਗੱਲ ਕਰ ਰਹੇ ਹਾਂ ਹਜੇ ਵੀ ਜੋ ਇਹਨਾਂ ਦਾ ਕਲਿੱਕ ਨਹੀਂ ਹੋ ਰਿਹਾ ਹੈਗਾ ਹਨਾ, ਪਰ ਜੋ ਕਲਿੱਕ ਹੋ ਰਹੇ ਨੇ ਉਹ ਹੈਗੇ ਨੇ ਨਿਤਿਸ਼ ਰੈਡੀ ਤੇ ਸਿਰਾਜ।
ਹਾਂ ਕਲਿੱਕ ਹੋਇਆ। ਹੂੰ ਨਿਤਿਸ਼ ਰੈਡੀ, ਸਿਰਾਜ,
ਸਿਰਾਜ ਨੂੰ ਜੋ ਮਰਜ਼ੀ ਕੋਈ ਕਹਿ ਲਵੇ ਹਨਾ ਵੀ ਸਹੀ ਆ ਗਲਤ ਆ, ਪਰ ਯਾਰ ਬ్రో ਐਟਲੀਸਟ ਉਹਦੇ 'ਚ ਖੂਨ ਤਾਂ ਤੱਤਾ ਯਾਰ।
ਉਹ ਯਾਰ ਉਹ ਜਾਨ ਤਾਂ ਮਾਰਦਾ ਜਿਹਨੂੰ ਕਹਿੰਦੇ ਬੰਦਾ ਜਾ ਕੇ ਉਹ ਮਤਲਬ ਕਿ ਉਹ ਗਿਵ ਅਪ ਪਿੱਛੇ ਤਾਂ ਨਹੀਂ ਹਟ ਰਿਹਾ ਨਾ, ਉਹ ਕਹਿੰਦਾ ਚੱਲ ਕੁੱਟ ਪਈ ਜਾਂਦੀ ਪਈ ਜਾਵੇ ਯਾਰ, ਪਰ ਅਗਲਾ ਫਿਰ ਵੀ ਜਾਨ ਮਾਰ ਕੇ ਬਾਲ ਕਰਾ ਰਿਹਾ।
ਹਾਂ
ਜਿਵੇਂ ਹੁਣ ਹੈਡ ਨੂੰ ਬੋਲਟ ਬੋਲਡ ਕੀਤਾ ਉਹਨੇ, ਤਾਂ ਹੁਣ ਬਾਲ ਬਹੁਤ ਬਾਲ ਯਾਰ ਉਹ ਨਾ ਉਹਨੂੰ ਸਮਝ ਹੀ ਨਹੀਂ ਆਈ ਬਾਲ ਉਹਨੂੰ।
ਬੋਲਟ ਦੇਖਿਆ ਜੀ ਉਹ ਕਿੰਨਾ ਘੈਂਟ ਕੀਤਾ ਸੀਗਾ, ਤਾਂ ਹੈੱਡ ਤਾਂ ਹੀ ਤੜਫਿਆ ਸੀ। ਹਾਂ
ਤੇ ਠੀਕ ਹੈ ਪਰ
ਇਹ ਯਾਰ ਬ్రో ਚੱਲਦੀਆਂ ਨੇ ਲੜਾਈਆਂ, australia ਸੀਰੀਜ਼ ਆ, ਲੜਾਈਆਂ ਹੋਣਗੀਆਂ ਤਾਂ ਹੀ ਫਾਇਦਾ ਵਾ। ਤੇ ਹੁਣ ਅੱਗੇ australia ਵਾਲੇ ਚੜ੍ਹ ਚੜ੍ਹ ਕੇ ਆਉਂਦੇ ਸੀ ਆਪਣੇ, ਹੁਣ india ਵਾਲੇ ਵੀ ਪੈਣ ਉਹਨਾਂ ਨੂੰ, ਕੋਈ ਨਹੀਂ ਮੈਚ ਹੀ ਹਾਰੇ ਨੇ, ਅਗਲਾ ਮੈਚ ਵੀ ਖੇਡਣਾ ਹੀ ਆ।
ਹੂੰ
ਹੁਣ ਜੇ ਆਪਾਂ ਬ్రో ਉਹਨਾਂ ਦੀ australia ਵਾਲਿਆਂ ਦੀ ਗੱਲ ਕਰੀਏ, australia ਵਾਲਿਆਂ ਪਾਸੇ ਚੱਲ ਕੌਣ ਰਿਹਾ ਵਾ? ਟਰੈਵਿਸ ਹੈਡ ਹੀ ਚੱਲਿਆ ਹਨਾ, ਹੈੱਡ ਮਾਸਟਰ ਚੱਲ ਯਾਰ ਬ్రో ਸਾਲਾ ਜੜਾਂ 'ਚ ਪੈ ਜਾਂਦਾ ਵਾ, ਪਰ ਉਹੀ ਚੱਲਦਾ ਵਾ ਹਨਾ।
ਹੈਡਮਾਸਟਰ ਉਹੀ ਚੱਲਦਾ ਹੈ।
ਆਪਣੇ ਇੱਧਰੋਂ ਇੱਕ ਵਾਰੀ ਜੈਸਵਾਲ ਚੱਲ ਗਿਆ।
ਸਟੀਵ ਸਮਿਥ ਵੀ ਮਤਲਬ ਕਿ ਉਹ ਵੀ ਦੋ ਦੋਵਾਂ ਮੈਚਾਂ 'ਚ ਫੇਲ ਹੀ ਰਿਹਾ।
ਇਹਨਾਂ ਦੀ ਐਵਰੇਜ ਬ్రో ਤੀਹ ਦੇ ਅਰਾਊਂਡ ਆ ਸਾਰਿਆਂ ਦੀ, ਪੱਚੀ ਤੀਹ ਪੱਚੀ ਤੀਹ ਆ, ਮਤਲਬ ਰੀਸੈਂਟ ਜਿੰਨੇ ਵੀ ਟੈਸਟ ਹੋਏ ਨੇ ਇਹਨਾਂ ਦੇ ਵੀ ਪਲੇਅਰ ਚੱਲ ਨਹੀਂ ਰਹੇ ਹੈਗੇ, ਸਿਰਫ ਹੈੱਡ ਦੇ ਸਕੋਰ ਆ ਰਹੇ ਨੇ।
ਹਾਂ
ਤੇ ਹੁਣ ਸੱਚ ਉਹਦੇ ਤੋਂ ਗੱਲ ਯਾਦ ਆਇਆ ਮੈਨੂੰ ਐਵਰੇਜ ਤੋਂ, ਇੱਕ ਆਪਾਂ ਫੇਰ india ਨੂੰ ਭੰਡ ਲਈਏ। ਉਹੀ ਆਪਣਾ ਹਰਸ਼ਾ ਬੋਗਲੇ ਬਾਈ ਦੱਸਦਾ ਸੀਗਾ ਕਿ ਵੀ ਲਾਸਟ ਥੋੜ੍ਹੇ ਜਿਹੇ ਟਾਈਮ ਦੇ ਵਿੱਚ india ਦੇ ਆਪਣੇ ਮਹਾਰਥੀਆਂ ਦੀ, ਰੋਹਿਤ ਤੇ ਉਹਦੀ ਕੋਹਲੀ ਦੀ ਐਵਰੇਜ ਕਿੰਨੀ ਆ, ਗੈਸ ਕਰੇਗਾ?
ਕੋਹਲੀ ਦੀ ਮੈਂ ਬਰੇ ਕਰ ਸਕਦਾ, ਮੈਨੂੰ ਤਾਂ ਦਸ ਕੇ ਲਾਗੇ ਤਾਗੇ ਹੋਊਗੀ।
ਦਸ ਵੀ ਨਹੀਂ ਟੱਪਦੇ ਹੈਗੇ ਦੋਨੇ। ਇੱਕ ਹੈਗਾ ਵਾ ਇੱਕ ਹੈਗਾ ਸੱਤ ਅੱਠ ਪੁਆਇੰਟ ਛੇ ਛੇ ਤੇ ਹੈਗਾ ਰੋਹਿਤ, ਵਿਰਾਟ ਹੈਗਾ ਦਸ ਤੇ, ਤੇ shubhmangill ਵੀ ਬਾਈ ਨੇ ਐਡ ਕੀਤਾ ਸੀਗਾ, ਉਹ ਹੈਗਾ ਅਠੱਤੀ ਤੇ।
ਹਾਂ ਅਠੱਤੀ ਤੇ
ਤੇ ਜੇ ਅਠੱਤੀ ਅਠੱਤੀ ਉਹਨਾਂ ਦੇ ਵੀ ਆਉਣ ਲੱਗ ਜਾਣ ਤਾਂ ਫਰਕ ਪੈ ਜੇ।
ਤੇ ਇਹ ਇੰਕਲੂਡ ਨੇ ਮਤਲਬ ਕਿ ਹੋਮ ਟੈਸਟ ਵੀ, ਇਹ ਇਕੱਲੇ ਅਵੇ ਟੈਸਟ ਹੋਣਗੇ I guess,
ਇਹ ਯਾਰ ਨਹੀਂ, ਇਹ ਇਹ ਹਾਂ ਇਹ ਫਸਟ ਇਨਿੰਗ ਦੀ ਐਵਰੇਜ ਆ, ਫਸਟ ਇਨਿੰਗ ਦੀ ਐਵਰੇਜ ਆ, ਮਤਲਬ ਉਹਨੇ ਲਿਖੇ ਸੀਗੇ, ਮਤਲਬ ਕਾਫੀ ਕਾਫੀ ਟੈਸਟ ਸੀਗੇ ਇਹਦੇ ਵਿੱਚ, ਤਾਂ ਉਹਨਾਂ ਨੂੰ ਮਿਲਾ ਕੇ ਆ ਇਹ।
ਫਸਟ ਇਨਿੰਗ ਦੇ ਐਵਰੇਜ ਆ। ਤੇ ਐਵਰੇਜ ਦੱਸ ਰਹੀ ਹੈ ਬ్రో ਤੁਸੀਂ ਕਿੱਥੇ ਖੜੇ ਆ, ਵੀ ਤੁਹਾਨੂੰ ਲੋੜ ਹੈਗੀ ਆ। ਬਾਕੀ ਵੀ I don't know ਯਾਰ, ਹੁਣ ਜੇ ਅਜਿੰਕੇ ਰਹਾਨੇ ਵਰਗੇ ਨੂੰ ਬ్రో ਬਾਹਰ ਕਰ ਸਕਦੇ ਨੇ, ਚਤੇਸ਼ਵਰ ਪੁਜਾਰਾ ਹੈਗੇ ਨੂੰ, ਜਦੋਂ australia ਡਰਦਾ ਹੁੰਦਾ ਸੀਗਾ ਵੀ ਆ ਕਿੱਥੋਂ ਕੰਧ ਆ ਗਿਆ ਕੰਜਰ ਨੇ ਆਪਦੇ ਮੋਢਿਆਂ ਤੇ ਖਾਈ ਜਾਣੀ ਆ, ਪਰ ਇਹਨੇ ਪਾਸੇ ਨਹੀਂ ਹੋਣਾ ਗਾ।
ਬ్రో ਦੇਖਦੇ ਆ ਐਤਕੀ ਨੇਥਨ ਲਾਇਨ ਆਊਗਾ ਡਿੱਕੇ ਦੇ ਪੰਤ ਦੇ ਕਿ ਨਹੀਂ?
ਐਤਕੀ ਬ్రో ਦੇਖੋ ਜੇ ਤਾਂ, ਪਰ ਹੁਣ ਹੈ ਨੇਥਨ ਲਾਇਨ ਦੀ ਸਰਵਿਸ ਦੀ ਲੋੜ ਪਈ ਨਹੀਂ australia ਵਾਲਿਆਂ ਨੂੰ, ਇਹ ਇਹਨਾਂ ਦੇ
ਇਹ ਪਿੱਚ ਤੇ ਵੀ ਕਹਿੰਦੇ ਨੇਥਨ ਲਾਇਨ ਕਾਮਯਾਬ ਹੋਊਗਾ।
ਵੀ
ਸ਼ੇਨ ਵਾਰਨ ਨੇ ਬਹੁਤ ਵਧੀਆ ਬੋਲਿੰਗ ਕੀਤੀ ਆ। ਸ਼ੇਨ ਵਾਰਨ ਦੇ ਹਾਈਐਸਟ ਰਿਕਾਰਡਸ ਜਿਹੜੇ ਨੇ ਇਸ ਵਿਕਟ ਦੇ ਨੇ।
ਹੂੰ
ਵੈਸੇ ਤਾਂ ਇਹ ਪੇਸ ਦੇ ਨਾਲ, ਮਤਲਬ ਪੇਸੀ ਵਿਕਟ ਆ, ਬਾਉਂਸ ਬਹੁਤ ਆ ਇਹਦੇ ਵਿੱਚ, ਤੇ ਉਹਦੇ ਕਰਕੇ ਸਪਿਨਰ ਨੂੰ ਵੀ ਬਹੁਤ ਫਾਇਦਾ ਹੁੰਦਾ।
ਬਾਉਂਸ ਮਿਲਣਾ ਇੱਥੇ ਆ।
ਹੁਣ ਅਸ਼ਵਿਨ ਦੀ ਬਾਲ ਜਦੋਂ ਟੱਪਾ ਖਾ ਕੇ ਘੁੰਮ ਕੇ ਵੀ ਆਊਗੀ ਤੇ ਹਾਈਟ ਦੇ ਨਾਲ ਵੀ ਆਊਗੀ।
ਪੇਸ ਤੋਂ ਮੈਨੂੰ ਯਾਦ ਆਇਆ ਯਾਰ, ਹੁਣ ਜਿਵੇਂ ਮੰਨ ਕੇ ਚੱਲ ਤੂੰ ਆਪਣਾ ਇੱਕ ਦਾ ਹੋ ਗਿਆ ਆਪਣਾ ਬੁਮਰਾ ਖੇਡੂ ਖੇਡੂ, ਸਿਰਾਜ ਖੇਡੂ ਖੇਡੂ, ਮੈਨੂੰ ਲੱਗਦਾ ਹਰਸ਼ਿਤ ਰਾਣਾ ਦੀ ਜਗ੍ਹਾ ਇੱਕ ਬੰਦਾ ਹੋਰ ਨਹੀਂ ਹੋਣਾ ਚਾਹੀਦਾ।
ਹਾਂਜੀ, ਆਕਾਸ਼ਦੀਪ ਨੂੰ ਕੱਲ ਕਰ ਰਹੇ ਨੇ, ਪਰ ਯਾਰ ਬ్రో ਮੈਨੂੰ ਲੱਗਦਾ ਰੈਸਟ ਦੇ ਦੇਣੀ ਚਾਹੀਦੀ ਹੈ ਹਰਸ਼ਿਤ ਰਾਣਾ ਨੂੰ, ਹਨਾ।
ਆਕਾਸ਼ਦੀਪ ਦੀ ਗੱਲ
ਪਿਛਲੇ ਮੈਚ 'ਚ ਬਾਈਜਾਨ ਦੀ ਕੋਈ ਨਹੀਂ ਆਈ ਹੈਗੀ ਯਾਰ ਬ్రో,
ਆਪਣੇ ਬਾਈ ਜਾਣ ਦੀ ਖਬਰ ਆਈ ਕੋਈ ਕਿ ਨਹੀਂ ਆਈ? ਯਾਰ ਮਾੜੀ ਗੱਲ ਆ, ਉਹ ਰਾਂਝੀ ਖੇਡੀ ਜਾਂਦਾ, ਉਹਨੂੰ ਇੱਧਰ ਲੈ ਆਓ ਯਾਰ, ਸਮਾਰਟ।
ਸਮਾਰਟ ਖੇਡਦਾ ਹਨਾ।
ਹਾਂ
ਹਾਂ, ਤੇ ਉਹ ਵੀ ਹਾਰ ਗਏ ਨੇ ਮੈਚ ਅੱਜ, ਤੇ ਉਹ ਵੀ ਬਾਹਰ ਹੋ ਗਏ।
ਮਤਲਬ ਉਹਦਾ ਬਣਦਾ ਯਾਰ
ਬਣਦਾ ਤਾਂ ਹੈਗਾ ਵਾ, ਪਰ ਯਾਰ ਉਹ ਆਈ ਕਹਿੰਦੇ ਨੇ ਨਾ, ਉਹ ਇੰਜਰਡ ਫੇਰ ਹੋ ਗਿਆ ਸੀ, ਉਹਦਾ ਗੋਡਾ ਗੁੱਡਾ ਸੁੱਜ ਗਿਆ ਸੀਗਾ, ਤਾਂ ਕਰਕੇ ਹਜੇ ਉਹਦਾ ਕੁਝ ਨਹੀਂ ਆਇਆ ਹੈਗਾ।
ਜੇ ਬ్రో ਬਾਈ ਜਾਣਾ ਦੇਣਾ, ਮੈਂ ਕਹਿੰਦਾ
ਯਾਰ ਪਲੇਅਰ ਵਧੀਆ ਨੇ ਤਿੰਨੇ, ਸਿਰਾਜ, ਸ਼ਮੀ ਤੇ
ਇਹਨਾਂ ਦਾ ਕੰਬੋ ਬ్రో ਇਹਨੇ ਨੇਰੀ ਲਾ ਲੈਣੀ ਆ, ਹੈੱਡ ਮਾਸਟਰ ਵੀ ਥੱਲੇ ਲਾ ਲੈਣਾ ਇਹਨਾਂ ਨੇ ਜੇ ਆ ਕੇ ਤਿੰਨੇ
ਹੂੰ ਬ్రో ਹੇਜ਼ਲਵੁੱਡ ਅੰਗੂ ਨਾ ਆਪਣਾ ਸ਼ਮੀ ਕੰਸਿਸਟੈਂਟ ਬੋਲਰ
ਹੈਗਾ। ਉਹ ਤਾਂ ਯਾਰ ਟੱਪਾ ਇੱਕ ਵਾਰੀ ਫੜ ਲੈਣਾ ਉਹ ਯਾਰ, ਸ਼ੰਮੀ ਦਾ ਟੱਪਾ ਫਿਰ ਕਿਤੇ ਲੋਟ ਨਹੀਂ ਆਉਂਦਾ ਗਾ।
ਹੂੰ ਯਾ ਤੇ ਫਿਰ ਹੁਣ ਕੀ ਲੱਗਦਾ ਕੀ ਬਣੂਗਾ ਐਤਕੀ ਤੇਰੇ ਵੱਲੋਂ?
ਮੇਰੇ ਵੱਲੋਂ ਬ్రో ਫੇਰ ਸਪੋਰਟ india ਨੂੰ ਫੁੱਲ ਸਪੋਰਟ ਹੈ, ਜੋ ਮਰਜ਼ੀ ਕਰਨ।
ਹੂੰ
ਮੈਂ ਬੋਲਿੰਗ ਜਿਵੇਂ ਜਿਹਨੂੰ ਮਰਜ਼ੀ ਖਿਡਾਉਣ, ਭਾਵੇਂ ਹਰਸ਼ਿਤ ਰਾਣਾ ਨੂੰ ਖਿਡਾ ਲੈਣ ਯਾਰ ਹਨਾ, ਆਕਾਸ਼ਦੀਪ ਨੂੰ ਨਾ ਵੀ ਖਿਡਾਉਣ, ਪਰ ਬੋਲਿੰਗ 'ਚ ਇਸ਼ੂ ਨਹੀਂ ਹੈਗਾ। ਇਸ਼ੂ ਹੈਗਾ ਇਹਨਾਂ ਦੀ ਬੈਟਿੰਗ 'ਚ, ਤੇ ਉਹ ਵੀ ਜਿਹੜੇ ਇਹਨਾਂ ਦੇ ਮੇਨ ਬੈਟਰ ਨੇ ਵਿਰਾਟ ਕੋਹਲੀ, rohitsharma ਚਲਾ ਦੂਜਾ ਮੈਚ ਖੇਡਿਆ, ਪਰ ਵਿਰਾਟ ਕੋਹਲੀ, rohitsharma ਤੇ ਇਹ ਸਪੈਸ਼ਲੀ ਹੁਣ shubhmangill ਟੱਚ 'ਚ ਆ ਯਾਰ, ਜੈਸਵਾਲ ਨੇ ਵੀ ਸਕੋਰ,
ਤੇ ਉਹ ਵੀ ਫਸਟ ਇਨਿੰਗ ਦੀ। ਹੂੰ ਆ ਜਾਣੇ ਨੇ ਬ్రో ਸਕੋਰ, ਦੇਖੀ ਆ ਜਾਣੇ ਨੇ। ਪਹਿਲੀ ਇਨਿੰਗ ਦਾ ਸਕੋਰ ਆ ਗਿਆ ਨਾ ਤਾਂ australia ਨੇ ਫੇਰ ਡਿੱਗ ਜਾਣਾ। australia ਦਾ ਜਿਹੜਾ ਸਟਾਰਕ ਆ ਨਾ ਬ్రో, ਪਿੰਕ ਬਾਲ ਦੇ ਵਿੱਚ ਚੱਲ ਹੈ ਹੀ ਮਹਾਰਥੀ, ਉਹਨੇ ਵਿਕਟਾਂ ਕੱਢ ਲਈਆਂ ਪਰ ਹੁਣ ਨਹੀਂ ਨਿਕਲਦੀਆਂ।
ਹਾਂ
ਇਹਨਾਂ ਨੇ ਸਕੋਰ ਮਾਰਨਾ ਵਾ। ਗਾਬਾ ਦੇ ਵਿੱਚ ਦੇਖੀ ਮੈਚ ਵਧੀਆ ਲੱਗੂਗਾ, india ਦੇ ਹੱਕ 'ਚ ਇਹ ਮੈਚ। ਤੇ ਜਿਹੜਾ ਸਿਡਨੀ ਤੇ ਮੈਲਬਨ ਹੋਊਗਾ ਉਹ ਤਾਂ india ਜਿੱਤੂਗੀ ਜਿੱਤੂਗਾ ਹੀ।
ਉਹ ਤਾਂ ਇਹ ਫੇਵਰੇਟ ਹੁੰਦੇ ਨੇ ਆਲਵੇਜ਼।
ਹਾਂ
ਤੇ ਇੱਕ ਮੈਨੂੰ ਇਹ ਗੱਲ ਯਾਦ ਹੈ ਵੀ ਜੇ ਅਗਲਾ ਮੈਚ ਬ్రో ਹਾਰ ਗਏ ਨਾ ਇਹ ਤੀਜਾ ਮੈਚ, ਤਾਂ ਇਹ ਟੈਸਟ ਸਾਈਕਲ
ਹਾਂ ਕਾਹਨੂੰ ਯਾਰ ਬ్రో ਕਹਿੰਦਾ
ਨਹੀਂ, ਇਹ ਸੱਚ ਹੈ ਬ్రో।
ਬ్రో, ਤਾਂ ਹੀ ਤਾਂ ਫਿਰ ਰੱਬ ਅੱਗੇ ਹੱਥ ਜੁੜੇ ਹੋਏ ਨੇ ਵੀ ਹਾਂ ਰੱਬਾ ਜਿਤਾ ਦੇ ਇਹ ਮੈਚ।
ਤੇ ਇਹ
ਟੈਸਟ ਤੋਂ ਬਾਹਰ ਨੇ, ਮਤਲਬ ਫਾਈਨਲ ਤੇ ਡਬਲਯੂ ਟੀ ਸੀ ਤੋਂ
ਬਾਹਰ ਫਿਰ ਮਤਲਬ ਕਿਉਂ ਉਹ ਉੱਥੇ ਆ ਜਾਣਗੇ, ਜਿਵੇਂ ਬੰਗਲਾਦੇਸ਼ ਪਾਕਿਸਤਾਨ ਨਹੀਂ ਕਰਦੇ ਹੁੰਦੇ, ਬਾਬਾ ਉਹ ਵੀ ਟੀਮ ਹਰਾ ਦੇ, ਬਾਬਾ ਉਹ ਵੀ ਟੀਮ ਹਰਾ ਦੇ, ਫਿਰ ਇਹਨੇ ਹੱਥ ਜੋੜਨੇ ਪੈਣੇ ਸਾਰਿਆਂ ਨੂੰ ਵੀ ਸ਼੍ਰੀਲੰਕਾ ਜਿੱਤ ਜੇ, ਸਾਊਥ ਅਫਰੀਕਾ ਹਾਰ ਜੇ, ਉਹ ਹੋ ਜੇ।
ਬਾਬੇ ਆ ਵੀ ਟੀਮ ਹਰਾ ਦੇ। ਹਾਂ, ਸੋ ਡਬਲਯੂ ਟੀ ਸੀ ਦੇ ਲਈ ਹਾਂ ਸਾਊਥ ਅਫਰੀਕਾ ਦਾ ਆਲਮੋਸਟ ਗਈ ਗਈ ਬ్రో, ਹੁਣ australia ਤੇ india ਚੋਂ ਇੱਕ ਜਾਊਗਾ।
ਸੋ ਸਾਊਥ ਅਫਰੀਕਾ ਦਾ ਪ੍ਰੀਟੀ ਮੱਚ ਇੰਨਾ ਬ్రో ਇਹਨਾਂ ਚ ਮਤਲਬ ਜਿਹੜਾ ਯਾਰ ਸੀਰੀਜ਼ ਜਿੱਤ ਗਿਆ ਇਹ ਪ੍ਰੀਟੀ ਮੱਚ ਉਹ ਚੱਲ ਚੱਲ ਗਿਆ, ਉੱਥੇ ਗੱਲ ਉੱਥੇ ਹੀ ਮੁੱਕਣੀ ਆ।
ਹਾਂ ਉਹ ਚਲੇ ਗਿਆ। ਹਾਂ
ਤੇ ਮਤਲਬ ਇੱਕ ਹੋਰ ਮੈਂ ਦੇਖਦਾ ਬਾਈ, ਜੇ ਇਹ ਜਿਵੇਂ ਆਪਣੇ ਸਾਈਕਲ ਦੀ ਫਾਈਨਲ 'ਚ ਗੱਲ ਕਰਦਾ ਸੀ, ਇਹਨਾਂ ਕੋਲ ਜਿਹੜੇ ਸਿਨੈਰੀਓਜ਼ ਨੇ ਨਾ, ਇਹ ਜਿੱਤ ਜਾਣ ਨਾ ਤਾਂ australia ਨੇ ਜਾਣਾ ਬਾਅਦ 'ਚ ਸ਼੍ਰੀਲੰਕਾ ਖੇਡਣ, ਸ਼੍ਰੀਲੰਕਾ 'ਚ ਮਤਲਬ ਹੋਮ ਸ਼੍ਰੀਲੰਕਾ ਦਾ ਹੋਣਾ ਨਾ, ਤੇ ਉੱਥੇ ਮੈਂ ਫਿਰ ਵੀ ਥੋੜ੍ਹਾ ਦੇ ਦਿੰਦਾ ਵੀ ਸ਼੍ਰੀਲੰਕਾ ਕੋਲ ਚਾਂਸ ਵੀ ਕਿਤੇ ਨਾ ਕਿਤੇ ਜੇ ਘਰੇ ਖੇਡਣ ਸਪਿਨਰ ਬਹੁਤ ਗੰਦੇ ਨੇ ਉਹਨਾਂ ਦੇ, ਉਹ ਡਾਲ ਲੈਣਗੇ ਇਹਨਾਂ ਨੂੰ, ਇਹਨਾਂ ਨੂੰ ਇਹਨਾਂ ਦੇ ਬੈਟਸਮੈਨ ਹਨਾ।
ਤੇ ਹੂੰ ਹੂੰ
ਸੋ ਮੈਂ ਕਹਿੰਦਾ ਵੀ ਹਾਰਨ ਨਾ ਯਾਰ, ਭਾਵੇਂ ਕੁਛ ਵੀ ਕਰਨ, ਇੱਕ ਦੋ ਤਿੰਨਾਂ ਮੈਚਾਂ ਦੋ ਮੈਚ ਤਾਂ ਜਿੱਤਣ ਜਿੱਤਣ ਐਟਲੀਸਟ ਜਿੱਤਣ, ਇਹ ਆਪਦਾ ਚਾਂਸ ਰਹੂ ਇਹਨਾਂ ਦਾ।
ਜਿੱਤ ਜਾਣੇ ਆ ਬ్రో ਇਹਨਾਂ ਨੇ, ਕੋਈ ਚੱਕਰ ਨਹੀਂ। ਡਬਲਯੂ ਟੀ ਸੀ ਤੇ ਬਸ ਆਪਾਂ ਦੇਖਦੇ ਹਾਂ ਕੀ ਬਣਦਾ ਵਾ ਡਬਲਿਊ ਟੀ ਸੀ ਦੇ ਫਾਈਨਲ ਦਾ, ਪਰ ਅਗਲਾ ਮੈਚ ਤਾਂ ਜ਼ਰੂਰ ਜਿੱਤਦੇ ਨੇ। ਬਾਕੀ ਲਈਏ ਇਜਾਜ਼ਤ ਫੇਰ।
ਬਾਕੀ ਹਾਂਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ, ਓਕੇ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।